ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਜਿਹੜੀ ਹੈਗੀ ਹੈ ਇੱਕ ਮਾਰਚ ਤੋਂ ਸਟਾਰਟ ਹੋਈ ਹੈ, ਯੁੱਧ ਨਸ਼ਾ ਵਿਰੁੱਧ, ਠੀਕ ਹੈ, ਡਰੱਗ ਵਾਰ ਅਗੇਂਸਟ ਡਰੱਗਸ। ਇਸ ਦੇ ਤਹਿਤ D G P sir Shri Gaurav Yadav sir, D I G range Swapan ਜੀ ਦੇ ਨਿਸ਼ਾ ਦੇਸ਼ ਤੇ ਜਿਹੜਾ ਹੈ ਸਾਡੇ ਵੱਲੋਂ ਪ੍ਰੋਪਰ ਮੁਹਿੰਮ ਚਲਾਈ ਗਈ ਹੈ। ਤੁਸੀਂ ਦੇਖਿਆ ਇੱਕ ਮਾਰਚ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਸਾਰੇ ਪੰਜਾਬ 'ਚ ਆਪਰੇਸ਼ਨ ਹੋਇਆ ਸੀ ਤੇ ਆਪਣੇ ਫਾਜ਼ਿਲਕਾ ਪੁਲਿਸ ਨੇ ਵੀ ਉਦੋਂ ਆਪਰੇਸ਼ਨ ਕੀਤਾ ਸੀਗਾ ਤੇ ਆਈ ਜੀ ਸਾਹਿਬਾਨ ਜਿਹੜੇ ਹੈਗੇ ਆ ਉਹ ਵੀ ਜਿਹੜਾ ਹੈਗਾ ਉਹਨੂੰ ਸੁਪਰਵਾਈਜ਼ ਕਰਨ ਆਏ ਸੀ, ਜਿਸ ਤੇ ਸਾਨੂੰ ਉਸ ਟਾਈਮ ਬੜੀ ਸਫਲਤਾ ਪ੍ਰਾਪਤ ਹੋਈ ਸੀਗੀ ਸੀਗੇ। ਇਸ ਦੌਰਾਨ ਜਿਹੜਾ ਹੈਗਾ ਮੁਹਿੰਮ ਦੇ ਵਿੱਚ ਸਾਡੇ C I A inspector Gurtej plus ਆਪਣੇ ਵੀ ਆਪਣੇ ਬਲਕਾਰ ਸਿੰਘ ਜਿਹੜੇ ਹੈਗੇ ਆ, ਇਹਨਾਂ ਨੇ ਜਿਹੜਾ ਹੈਗਾ ਇਹ ਇੱਕ ਇਨਫੋਰਮੇਸ਼ਨ ਦੇ ਤਹਿਤ ਪੈਟਰੋਲਿੰਗ ਤੇ ਸੀ ਤੇ ਜੋ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਮਿਲੀ ਕਿ ਜਿਹੜਾ ਆਪਣੇ ਅ, ਨਸ਼ਿਆਂ ਦਾ ਜਿਹੜਾ ਹੈਗਾ ਜ਼ੋਰ ਹੋਣ ਕਰਕੇ ਲੋਕਾਂ 'ਚ ਜਿਹੜੀ ਅ, ਆਵਾਜ਼ ਆਪਾਂ ਉਠਾਈ ਆ, ਉਸ 'ਚ ਉਹਨਾਂ ਨੂੰ ਕਾਫੀ ਸਪੋਰਟ ਮਿਲੀ ਤੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਕੈਮਿਸਟ ਹੈਗਾ ਜਿਹੜਾ ਉਹ ਜਵਾਹਰ ਕੇ ਉੱਘੇ ਪਿੰਡ ਦਾ, ਉਹ ਕਾਫੀ ਜਿਹੜਾ ਹੈਗਾ ਮੈਡੀਸਨ ਜਿਹੜਾ ਹੈਗਾ ਵੇਚਦਾ ਬਿਨਾਂ ਕਿਸੇ ਪ੍ਰਿਸਕ੍ਰਿਪਸ਼ਨ ਤੋਂ ਤੇ ਬੜੀ ਭਾਰੀ ਮਾਤਰਾ 'ਚ ਉਹਦਾ ਹੈਗਾ। ਸੋ ਉਸ ਚੀਜ਼ ਨੂੰ ਦੇਖਦੇ ਹੋਏ, ਰੈਕੀ ਕਰਦੇ ਹੋਏ ਉੱਥੇ ਜਿਹੜਾ ਹੈਗਾ ਰੇਡ ਕੀਤੀ ਗਈ। ਰੇਡ ਦੌਰਾਨ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਜੁਗੇ ਜਵਾਹਰਕੇ, ਉਹ ਅ, ਜਿਹੜਾ ਸ਼ਾਪ ਕਰਦਾ ਕੈਮਿਸਟ ਦੀ, ਤੇ ਉਦੋਂ ਉਦੋਂ ਜਦੋਂ ਰੇਡ ਕੀਤਾ ਗਿਆ, ਡਰੱਗ ਇੰਸਪੈਕਟਰ ਸਾਹਿਬਾਨ ਨੂੰ ਨਾਲ ਬੁਲਾਇਆ ਗਿਆ, ਤਾਂ ਬੜੀ ਹੀ ਅ, ਇੱਕ ਅ, ਤੁਸੀਂ ਦੇਖੋਗੇ ਕਿ ਜਿਹੜਾ ਉਹਦਾ ਘਰ ਹੈਗਾ ਪਿੱਛੇ ਉਹਦਾ ਇੱਕ ਪੁਰਾਣਾ ਘਰ ਨਾਲ ਬਣਿਆ ਸੀਗਾ ਤੇ ਉਹਦੇ ਅੰਦਰ ਉਹਨੇ ਡੰਪ 'ਚ ਜਿਹੜਾ ਹੈਗਾ ਦਵਾਈਆਂ ਜਿਹੜੀਆਂ ਡੰਪ ਕੀਤੀਆਂ ਹੋਈਆਂ ਸੀ ਤੇ ਕੈਮਿਸਟ ਦੇ ਬਾਹਰ ਦੇਖਣ ਨੂੰ ਜਿਹੜੀਆਂ ਵਿਜ਼ੀਬਲ ਸੀਗੀਆਂ, ਉਹ ਹਰ ਕੋਈ ਜੇ ਚੈੱਕ ਕਰਦਾ ਤਾਂ ਉਹ ਦੇਖ ਕੇ ਚਲੇ ਜਾਂਦਾ ਸੀ। ਸੋ ਦੌਰਾਨੇ ਚੈਕਿੰਗ ਸਾਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ। ਟੋਟਲ ਅਬਵ ਪੰਜ ਲੈਕਸ ਜਿਹੜੀ ਹੈਗੀ ਹੈ ਮੈਡੀਸਨ ਬਰਾਮਦ ਕੀਤੀ। ਉਹਨਾਂ ਮੈਡੀਸਨਸ ਤੋਂ ਜਿਹੜਾ ਹੈਗਾ ਐਲਪ੍ਰੋਜ਼ਮ ਗੋਲੀਆਂ ਸੀਗੀਆਂ, ਠੀਕ ਹੈ ਜੀ, ਤੇ ਸਿਵਟੋਲ ਸੀ ਤੇ ਪਲੱਸ ਜਿਹੜੀ ਪ੍ਰੈਗਾ ਆਪਣੀ ਦੇਖਿਆ ਹੀ ਹੈ ਕਿ ਆਲਮੋਸਟ ਕਾਫੀ ਜ਼ਿਆਦਾ ਸੇਲ ਹੋ ਰਹੀ ਹੈ ਅਨਨੈਸੈਸਰੀ, ਤੇ ਪਲੱਸ ਆਪਾਂ ਕਹਿ ਸਕਦੇ ਹਾਂ ਕਿ ਆਲ ਓਵਰ ਜਿਵੇਂ ਚਿੱਟੇ ਵਾਂਗੂ ਉਵੇਂ ਹੀ ਪ੍ਰੈਗਾ ਚੱਲ ਰਿਹਾ ਹੈਗਾ। ਤੇ ਪਿੱਛੇ ਜੇ ਮੁਹਿੰਮ 'ਚ ਆਪਾਂ ਪ੍ਰੈਗਾ ਫੜ ਵੀ ਰਹੇ ਹਾਂ, ਤਾਂ ਤੁਸੀਂ ਬਲੀਵ ਨਹੀਂ ਕਰੋਗੇ, ਜਿਹੜੀ ਪ੍ਰੈਗਾ ਹੈਗੀ ਆ ਉਹ ਇੰਨੀ ਭਾਰੀ ਮਾਤਰਾ ਸੀਗਾ ਕਿ it is near about five lakhs ਜਿਹੜੀ ਹੈਗੀ ਉਹ ਇਕੱਲੀ ਪ੍ਰੈਗਾ ਪ੍ਰੈਗਾ ਸੀ। ਸੋ ਟੋ ਜਿਹੜੀ ਟੋਟਲ ਰਿਕਵਰੀ ਸਾਡੀ ਹੈਗੀ ਆ ਉਹ ਆਲਮੋਸਟ ਛੇ ਲੱਖ ਟੱਚ ਕੀਤੀ ਹੈ। ਇਹ ਜਿਹੜੇ ਚਰਨਪ੍ਰੀਤ ਸੀ ਤੇ ਉਹਦੇ ਨਾਲ ਹੀ ਉਹਦਾ ਸਾਥੀ ਜਤਿੰਦਰ ਹੈ ਪੁੱਤਰ ਸੁਖਵਿੰਦਰ ਸਿੰਘ, ਇਹ ਕੁੜਮਾ ਥਾਣਾ ਮਮਦੋਟ ਦਾ ਰਹਿਣ ਵਾਲਾ ਹੈਗਾ, ਇਹ ਇਹਦਾ ਨਾਲ ਪਾਰਟਨਰ ਸੀਗਾ। ਸੋ ਇਹਦੇ ਵਿੱਚ ਕਿਉਂਕਿ ਹੁਣ ਅਸੀਂ ਅਰੈਸਟ ਕੀਤਾ, ਪੁੱਛਗਿੱਛ ਜਾਰੀ ਹੈ, ਇਨਵੈਸਟੀਗੇਸ਼ਨ ਗੋਇੰਗ ਔਨ, ਤੇ ਇਹ ਜਿਹੜਾ ਹੈਗਾ।
ਤੇ ਅੱਗੇ ਸਪਲਾਈ ਕਰਦੇ ਸੀਗੇ। ਇਹਦੇ 'ਚ ਹੁਣ ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਹੁਣ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਰਹੇ ਹਾਂ ਤਿੰਨ ਅਫਸਰਾਂ ਦੀ, ਜਿਹੜੀ ਕਿ ਇਹਨੂੰ ਫੋਲੋ ਕਰੂਗੀ, ਪਿਛਲਾ ਲਿੰਕ, ਬੈਕਵਰਡ ਫਾਰਵਰਡ ਲਿੰਕ ਤੇ ਜਿਹੜਾ ਪ੍ਰੈਜ਼ੈਂਟ ਹੈਗਾ ਉਹਨੂੰ ਇਹ ਇੱਕ ਇੱਕ ਮਿਨਿਊਟਲੀ ਤਿਆਰ ਕਰਕੇ ਕਿ ਕਿੱਥੋਂ ਕਿੱਥੇ ਜਾਣੀ ਸੀ, ਕਿੱਥੋਂ ਆਈ ਹੈ, ਇੱਥੋਂ ਤੱਕ ਬੈਚ ਨੰਬਰ ਲੈ ਕੇ ਕਿੱਥੋਂ ਬਣਦੀ ਸੀ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ। It is one of the biggest recovery recently. ਤੁਸੀਂ ਦੇਖਿਆ ਹੋਊਗਾ ਆਪਾਂ ਪਹਿਲਾਂ ਪਿੱਛੇ ਜੇ tramadol ਫੜੀ ਸੀ ਰਾਊਂਡ ਅਬਾਊਟ ਟੂ ਲੈਕਸ, ਜਿਹਦਾ ਕਿ ਪਿੱਛੇ ਲਿੰਕ ਅੱਗੇ ਨਿਕਲਦਾ ਹੈਗਾ ਹਰਿਆਣਾ ਜਾਂ ਦਿੱਲੀ ਜਾ ਕੇ। ਸੋ ਇਹ ਇਹਨਾਂ ਦੇ ਬੈਚ ਤੋਂ ਜਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ, ਉਹ ਅਸੀਂ ਤੁਹਾਨੂੰ ਸ਼ਾਰਟਲੀ ਦੱਸ ਦਾਂਗੇ ਜਿਹੜੀ ਇਨਵੈਸਟੀਗੇਸ਼ਨ ਟੀਮ ਬਣੂਗੀ। ਸੋ ਉਸ ਟੀਮ ਨੂੰ ਇਹ ਹਦਾਇਤ ਹੈ, ਅਸੀਂ ਸੁਪਰਵਾਈਜ਼ ਕਰਾਂਗੇ ਤੇ ਬਰੀਕੀ 'ਚ ਜਾ ਕੇ ਆਪਾਂ ਧੁਰ ਤੱਕ, ਕਿਉਂਕਿ ਇਹ ਤੁਸੀਂ ਇਹ ਦੇਖੋ ਕਿ ਜਿਹੜਾ ਇਹ ਇੰਨੀ ਭਾਰੀ ਮਾਤਰਾ 'ਚ ਹੈ, ਇਹ ਕਿਵੇਂ ਕਿਵੇਂ ਲੋਕਾਂ ਕੋਲੇ ਜਾਣੀ ਸੀ ਤੇ ਕਿੰਨੀ ਆਪਣੀ ਜਵਾਨੀ ਜਿਹੜੀ ਹੈ ਬਰਬਾਦ ਹੋਣੀ ਸੀ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਪੰਜਾਬ ਸਰਕਾਰ ਦੀ ਹਦਾਇਤਾਂ ਤੇ ਅਸੀਂ ਨਾਲ ਤੇ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਰੀਸੈਂਟਲੀ ਅੱਜ ਨਸ਼ਾ ਤਸਕਰ ਬੋਹੜ ਸਿੰਘ, ਜਿਹਦਾ ਜਿਹਦਾ ਕਿ ਘੱਟੋ ਘੱਟ ਇੱਕੀ ਬਾਈ ਪਰਚੇ ਨੇ ਤੇ ਪ੍ਰੈਜ਼ੈਂਟਲੀ ਵੀ ਹੁਣ ਉਹ ਜੇਲ੍ਹ 'ਚ ਹੈ ਤੇ ਉਹਨਾਂ ਦੇ ਦੋ ਬੱਚੇ ਹੈਗੇ ਆ, ਉਹ ਵੀ ਹੁਣ ਡੀ ਐਡਿਕਸ਼ਨ ਸੈਂਟਰ ਨੇ।
ਸਰ, ਜਿਸ ਤਰੀਕੇ ਦੇ ਨਾਲ ਅ, ਪੁਲਿਸ ਦੇ ਵੱਲੋਂ ਇਹ ਕਿਹਾ ਜਾਂਦਾ ਆਮ ਲੋਕਾਂ ਨੂੰ, ਪਿੰਡਾਂ ਦੇ ਸਰਪੰਚਾਂ ਨੂੰ ਕਿ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਜਿਹੜਾ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ, ਪਰ ਜਿਹੜੀ ਇਹ ਰਿਕਵਰੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਇਸ ਪਰਿਵਾਰ ਦਾ ਇੱਕ ਮੈਂਬਰ ਵੀ ਪੰਜਾਬ ਪੁਲਿਸ ਦੇ ਵਿੱਚ ਦੱਸਿਆ ਜਾ ਰਿਹਾ।
ਦੇਖੋ ਦੇਖੋ ਤੁਹਾਨੂੰ ਮੈਂ, ਤੁਸੀਂ ਬੜੀ ਅੱਛੀ ਗੱਲ ਕਰ ਰਹੇ ਹੋ ਦੱਸਿਆ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ, ਇਨਵੈਸਟੀਗੇਸ਼ਨ ਟੀਮ ਅਸੀਂ ਇਸੇ ਲਈ ਨਹੀਂ ਬਣਾਈ, ਨਹੀਂ ਤਾਂ ਅਸੀਂ ਇਹ ਨਹੀਂ ਹੈਗਾ ਵੀ ਇਕੱਲਾ ਇਹ ਇੱਕ ਜਲਾਲਾਬਾਦ 'ਚ ਇਹਦੀ ਇਨਵੈਸਟੀਗੇਸ਼ਨ ਹੋਣੀ ਹੈ, ਇਹ ਪ੍ਰੋਪਰ ਇੱਕ ਟੀਮ ਦੀ ਇਨਵੈਸਟੀਗੇਸ਼ਨ ਹੋਣੀ ਹੈ, ਇਹਦੇ ਸਾਰੇ ਪਹਿਲੂ ਆਉਣਗੇ। ਇਹ ਸਾਰੇ ਪਹਿਲੂ ਤੋਂ ਬਾਅਦ ਅਸੀਂ ਇੱਕ ਵੀਕ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇੱਕ ਹਫਤੇ ਬਾਅਦ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗੇ, ਜਿੱਥੇ ਕਿ ਤੁਹਾਡੇ ਤੇ ਸਾਡੇ ਜਿਹੜੇ ਹੈਗੇ ਉਹ ਜਵਾਬ ਤਿਆਰ ਕਰਨਗੇ।
ਪਹਿਲਾਂ ਵੀ ਸਰ ਕੋਈ ਪਰਚਾ ਹੈਗਾ ਇਹਨਾਂ?
ਦੇਖੋ, ਹਾਲੇ ਤੱਕ ਤਾਂ ਨਹੀਂ ਸਾਹਮਣੇ ਆਈ ਗੱਲ, ਬਟ ਫਿਰ ਵੀ ਹੁਣ ਰਿਕਾਰਡ ਚੈੱਕ ਕਰਾਂਗੇ, ਪਰ ਮੈਂ ਇੰਨਾ ਤੁਹਾਨੂੰ ਇਨਸ਼ੋਰ ਕਰਦਾ। ਦੂਸਰੀ ਗੱਲ ਚਲੋ ਵਿੱਚ ਕੱਟੀ ਗਈ, ਇੱਕ ਜਿਹੜਾ ਸਮਗਲਰ ਬੋਹੜ ਸਿੰਘ ਦਾ ਸੀ, ਉਹਦਾ ਅੱਜ ਅਸੀਂ ਉੱਥੇ ਜਿਹੜਾ ਹੈਗਾ ਬੁਲਡੋਜ਼ਰ ਚਲਾਇਆ ਹੈ ਤੇ ਮੈਂ ਤੁਹਾਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਅੱਗੇ ਸਮਗਲਰ ਹੈਗੇ ਆ ਤੇ ਪਲੱਸ ਐਡਮਿਨਿਸਟ੍ਰੇਸ਼ਨ ਰਲ ਕੇ ਪ੍ਰੋਟੋਕਾਲ ਪੂਰਾ ਕਰਦੇ ਹੋਏ, ਜੋ ਵੀ ਜਿਹੜਾ ਹੈਗਾ ਨਿਯਮ ਕਾਨੂੰਨ ਪੂਰੇ ਕਰਦੇ ਹੋਏ ਇਹ ਮੁਹਿੰਮ ਨੂੰ ਆਪਾਂ ਚਲਾਵਾਂਗੇ। ਫਿਰ ਵੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਪ੍ਰੈਸ ਦੇ ਤਹਿਤ, ਬਿਲਕੁਲ ਤੁਹਾਡੀ ਸਰਪੰਚ ਪੰਚ ਸਾਹਿਬਾਨ, ਅਸੀਂ ਦੁਬਾਰਾ ਇਸ ਚੀਜ਼ ਨੂੰ ਰਿਵਿਊ ਕਰਾਂਗੇ, ਮੀਟਿੰਗ ਕਰਾਂਗੇ। ਕੁਛ ਇੱਕ ਦੋ ਇੰਸੀਡੈਂਟ ਨਜ਼ਰ ਆ ਰਹੇ ਆ ਕਿ ਜਿਹੜੇ ਬਹੁਤ ਸਰਪੰਚ ਅੱਗੇ ਵੱਧ ਕੇ ਕਰ ਰਹੇ ਆ ਤਾਂ ਉਹਨਾਂ ਨੂੰ ਸਕੱਤਰਾ ਸਾਹਮਣਾ ਪੈ ਰਿਹਾ।
ਸਰ, ਇਹ ਮਾਮਲਾ ਮੈਡੀਕਲ ਨਸ਼ੇ ਦਾ ਹੈਗਾ ਹੈ।
ਪਰ
ਇਹਦੇ ਚ ਅਹ, ਸਿਹਤ ਮਹਿਕਮੇ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ?
ਦੇਖੋ, ਬਿਲਕੁਲ ਮਿਲਦਾ। ਅਸੀਂ ਹੁਣ ਪਿੱਛੇ ਜੇ ਡੀਸੀ ਮੈਮ ਨਾਲ ਸਾਰਿਆਂ ਨਾਲ ਵਿਜ਼ਿਟ ਕੀਤਾ ਤਾਂ ਉਹਨਾਂ ਨੂੰ ਜਿਹੜੀ ਜਿਹੜੀ ਉਹਨਾਂ ਦੀ ਸ਼ਾਰਟ ਕਮਿੰਗ ਸੀ, ਸਰਕਾਰ ਵੱਲੋਂ ਨੋਟਿਸ ਲਿਆ ਗਿਆ, ਉਹਨਾਂ ਦੀ ਸ਼ਾਰਟ ਕਮਿੰਗਸ ਡਿਪਾਰਟਮੈਂਟ ਤੱਕ ਗਈਆਂ ਤੇ ਉਹਨਾਂ ਨੂੰ ਪੂਰਾ ਵੀ ਕੀਤਾ ਗਿਆ। ਮੀਟਿੰਗ ਹੋਈ ਸੀ, ਰਿਵਿਊ ਮੀਟਿੰਗ ਹੋਈ ਸੀਗੀ ਸਾਡੇ ਮਿਨਿਸਟਰ ਲਾਲਜੀਤ ਭੁੱਲਰ ਜੀ ਨੇ ਲਈ ਸੀਗੀ, ਜਿਸ ਤੇ ਕਿ ਇਹੀ ਡਿਸਕਸ ਕੀਤਾ ਗਿਆ ਸੀਗਾ ਵੀ ਕਿੰਨੇ ਕਿੰਨੇ ਜਿਹੜੇ ਹੈਗੇ ਆ, ਜਿਹੜੀਆਂ ਕੋਈ ਕਮੀਆਂ ਨੇ ਡਰੱਗਸ ਓਟ ਸੈਂਟਰ 'ਚ, ਰੀਹੈਬਿਲਿਟੇਸ਼ਨ 'ਚ, ਸਾਰਿਆਂ 'ਚ ਜਿਹੜੀ ਹੈਗੀ ਆ ਉਹ ਮਤਲਬ ਪ੍ਰੋਪਰ ਇਲਾਜ ਹੋਊਗਾ ਤੇ ਬੜਾ ਫ੍ਰੀ ਤੇ ਪ੍ਰੋਪਰ ਡਾਕਟਰ ਸਾਈਕੈਟਰਿਸਟ ਵੀ ਆ ਗਏ ਨੇ ਤੇ ਇਸ ਕਰਕੇ ਡਾਕਟਰਸ ਦੀ ਜਿਹੜੀ ਕਮੀ ਸੀ ਉਹ ਵੀ ਪੂਰੀ ਹੋ ਗਈ ਹੈ। ਸੋ ਇਸ ਚੀਜ਼ ਨੂੰ ਜਿਹੜਾ ਹੈਗਾ ਬਹੁਤ ਸੀਰੀਅਸਲੀ ਲਿਆ ਜਾ ਰਿਹਾ।
ਇਹ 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 ਸਰ ਫ੍ਰੀਕੁਐਂਟ ਸੀਜ਼ਰ ਹੁੰਦਾ ਹੈ, ਜਿਹੜੀਆਂ ਇੰਟੌਕਸੀਕੇਟਿੰਗ ਟੇਬਲੇਟਸ ਨੇ, ਉਹਨਾਂ ਫ੍ਰੀਕੁਐਂਟ ਸੀਜ਼ਰ ਹੋ ਰਿਹਾ। ਤੇ ਤੁਸੀਂ ਫਰਮਾਇਆ ਦੋ ਲੱਖ ਹੋਏ ਨੇ, ਹੁਣ ਛੇ ਲੱਖ ਦੇ ਕਰੀਬ ਹੋਇਆ ਹੈ।
ਹਾਂਜੀ।
ਇਹ ਹਾਲੇ ਤੱਕ ਨਹੀਂ ਪਤਾ ਲੱਗ ਸਕਿਆ ਵੀ ਕਿੱਥੋਂ ਆਉਂਦੇ ਨੇ, ਨਹੀਂ ਬੜੇ ਲੰਬੇ ਸਮੇਂ ਤੋਂ ਸੀਜ਼ਰ ਹੋ ਰਿਹਾ, ਲੇਕਿਨ ਹਾਲੇ ਵੀ ਇਹਦਾ ਸੋਰਸ ਨਹੀਂ ਪਤਾ ਲੱਗ ਸਕਿਆ।
ਨਹੀਂ ਜਿਹੜਾ ਨਹੀਂ ਬਿਲਕੁਲ ਇਹ ਦੇਖੋ, ਚਾਰ ਕੁ ਮਹੀਨੇ ਪਹਿਲਾਂ ਹੀ ਆਪਾਂ ਫੜਿਆ ਸੀਗਾ।
ਜੀ।
ਇਹਦਾ ਸੋਰਸ ਜਿਹੜਾ ਹੈਗਾ, ਚਲੋ ਜਿਹੜਾ ਤਾਂ ਬੰਦੇ ਲੈ ਕੇ ਆਏ ਫੜ ਲਿਆ, ਬਟ ਬੈਚ ਨੰਬਰ ਦੇ ਥਰੂ ਅਸੀਂ ਨਾ ਬਹੁਤ ਨੇੜੇ ਪਹੁੰਚ ਗਏ ਹਾਂ।
ਜੀ।
ਇਹ ਬੱਦੀ ਤੇ ਪਲੱਸ ਦਿੱਲੀ ਦੀ ਕੰਪਨੀਜ਼ ਤੋਂ ਆਈਆਂ ਸੀਗੀਆਂ ਜਿਹੜੀਆਂ ਪਹਿਲਾਂ ਆਈਆਂ ਸੀ।
ਬੱਦੀ ਪਲੱਸ ਦਿੱਲੀ ਦੇ।
ਹਾਂ ਹਾਂ ਬਹੁਤ ਨੇੜੇ ਆ, ਨੋਟਿਸ ਇਸ਼ੂ ਹੋ ਚੁੱਕੇ ਨੇ। ਸੋ ਇਹ ਇਹ ਵੀ ਜਿਹੜਾ ਹੈਗਾ ਇਸੇ ਤਰ੍ਹਾਂ ਦੀ ਪ੍ਰੋਸੈਸ ਆ, it takes around three four months, ਪਰ ਸਾਹਮਣੇ ਆਊਗਾ। ਐਂਡ ਜਿਵੇਂ ਹੀ ਉਹਨਾਂ ਦਾ ਵੀ ਜਿਹੜੀ ਬੈਚ ਦੇ ਬਾਅਦ ਜੋ ਸਾਹਮਣੇ ਆਊਗੀ, and they will also be prosecuted.
Sir, ਇੱਕ ਲੜਕੇ ਨੂੰ ਸਦਰ ਦੇ ਪੁਲਿਸ ਸਦਰ ਥਾਣੇ ਦੇ ਕੁਝ ਕਰਮਚਾਰੀ ਬੱਸ ਸਟੈਂਡ ਕੋਲੋਂ ਦੋ ਜਾਂ ਤਿੰਨ ਡੱਬੇ ਪ੍ਰੈਗਾ ਨਾਲ ਫੜਦੇ ਨੇ, ਉਹਨੂੰ ਰਾਤ ਨੂੰ ਛੱਡ ਦਿੱਤਾ ਜਾਂਦਾ ਹੈ। ਘੰਟੇ ਬਾਅਦ ਸੀਆਈ ਫਾਜ਼ਿਲਕਾ ਜਾਂਦਾ, ਬੰਦੇ ਚੱਕ ਤੋਂ ਦੇ ਪਰਚਾ ਪੈ ਜਾਂਦਾ ਹੈ। ਤੇ ਉਹ ਮੈਨੂੰ ਫੋਨ ਆਇਆ ਨੇ WhatsApp ਕਰ ਦੱਸਿਆ ਵੀ ਸਾਢੇ ਸਤਾਰਾਂ ਹਜ਼ਾਰ ਦੇ ਕੇ ਇਸ ਬੰਦੇ ਲੈ ਕੇ ਆਏ ਸੀ, ਘੰਟੇ ਬਾਅਦ ਚੁੱਕ ਲਿਆ ਸੀ।
ਬਿਲਕੁਲ, ਦੇਖੋ ਜਿਹੜੀ ਇਹ ਗੱਲ ਤੁਸੀਂ ਸਾਹਮਣੇ ਲਿਆਏ ਹੋ ਤਾਂ ਮੈਂ ਜ਼ਰੂਰ ਇਸ ਚੀਜ਼ ਨੂੰ ਇੰਸ਼ੋਰ ਕਰਨਾ ਚਾਹੁੰਦਾ। ਅਸੀਂ ਇੱਕ ਚੀਜ਼ ਤੁਹਾਨੂੰ ਆਉਣ ਵਾਲੇ ਟਾਈਮ ਤੇ ਦੇਖਣ ਨੂੰ ਵੀ ਮਿਲੂਗੀ ਕਿ ਜੇ ਅਸੀਂ ਨਸ਼ਿਆਂ ਨੂੰ ਖਤਮ ਕਰਨਾ, ਠੀਕ ਹੈ ਨਾ, ਤਾਂ ਇਹ ਨਹੀਂ ਹੈਗਾ ਅਸੀਂ ਪਹਿਲਾਂ ਆਪਣਾ ਵੀ ਸਾਫ਼ ਕਰਨਾ। ਤੇ ਮੈਂ ਇੰਸ਼ੋਰ ਕੀਤਾ, ਮੈਂ ਆਲਰੇਡੀ ਅਸੀਂ ਲਿਸਟਾਂ ਬਣਾ ਲਈਆਂ, ਜਿਹੜੇ ਕੋਈ ਬੰਦੇ ਪੁਰਾਣੇ ਅਟੈਚ ਨੇ ਜਾਂ ਹੋਰ ਨੇ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਣਗੇ। ਸਰਕਾਰ ਵੱਲੋਂ ਉੱਪਰੋਂ ਪੂਰੀ ਜਿਹੜੀ ਹੈਗੀ ਆ ਸਾਨੂੰ ਇਸ ਚੀਜ਼ ਦੀ ਖੁੱਲ੍ਹ ਹੈ ਕਿ ਤੁਸੀਂ ਕੋਈ ਵੀ ਐਕਸ਼ਨ ਲੈ ਸਕਦੇ ਹੋ। ਸੋ ਮੈਂ ਇੰਸ਼ੋਰ ਕਰੂੰਗਾ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ, ਇਹਦੀ ਆਪਾਂ ਇਨਵੈਸਟੀਗੇਸ਼ਨ ਕਰਾਂਗੇ
ਸਰ, ਪੂਰੇ ਵੀਡੀਓ 'ਚ ਮੈਂ
ਸਰ ਇਹ ਪਹਿ-
ਤੇ ਕਰਾਂਗੇ।
ਇੱਥੇ ਕਹੋਗੇ ਤੁਹਾਨੂੰ WhatsApp ਕਰ ਰਿਕਾਰਡਿੰਗ ਤੋਂ ਸੁਣਾ ਸਕਦਾ ਬੰਦੇ ਦੀ, ਜਿਹਨੇ ਸਾਢੇ ਸਤਾਰਾਂ ਹਜ਼ਾਰ ਰੁਪਏ ਬੰਦੇ ਨੇ ਕੇ ਛੱਡਿਆ ਮੈਨੂੰ।
ਸਰ
ਬਿਲਕੁਲ ਤੁਹਾਨੂੰ
ਤੁਹਾਡੇ ਥਾਣੇ
ਇਹ ਪਹਿਲੇ ਕਿਉਂ ਨਹੀਂ ਰਿਕਵਰੀਆਂ ਹੋਈਆਂ
ਗੱਲ ਹੋਏਗੀ।
ਸਦਰ ਦੇ ਬੰਦੇ ਲੈ ਗਏ ਦੋਨੋਂ ਚੁੱਕ ਕੇ।
ਐਡੀਆਂ ਵੱਡੀਆਂ? ਤੁਸੀਂ ਉਹ ਕਪਤਾਨ ਆਏ ਹੋ ਹੁਣ, ਪਹਿਲੇ ਵੀ ਇੰਨੇ ਕਮ- ਕਪਤਾਨ ਰਹੇ ਨੇ, ਪਹਿਲੇ ਐਡੀ ਵੱਡੀ ਖੇਪ ਜਲਾਲਾਬਾਦ ਚ ਮਿਲਣੀ ਬੜੀ ਵੱਡੀ ਗੱਲ ਹੈ।
ਹਾਂਜੀ,
ਇਹ ਪਹਿਲੇ ਕਿਉਂ ਨਹੀਂ ਰਿਕਵਰੀਆਂ ਹੋਈਆਂ?
ਦੇਖੋ ਰਿਕਵਰੀ ਤਾਂ ਹੁਣ ਇਹ ਚਾਂਸ ਹੁੰਦਾ ਜੀ, ਕੁਛ ਤੁਹਾਨੂੰ ਵੀ ਪਤਾ ਹੈਗਾ ਵੀ ਅਲੱਗ ਹਰ ਇੱਕ ਆਫਿਸਰ ਹੈਗਾ, ਚਾਹੇ ਥੱਲੇ ਤੋਂ ਲੈ ਕੇ ਉੱਪਰ, ਉਹਦਾ ਕੰਮ ਕਰਨ ਦਾ ਆਪਦਾ ਢੰਗ ਹੁੰਦਾ। ਸੋ ਇਸ ਕਰਕੇ ਉਹ ਉਸ ਚੀਜ਼ ਨੂੰ ਆਪਾਂ ਨਾਲ ਲਈਏ। ਬਾਕੀ ਦੇਖੋ ਇੱਕ ਗੱਲ ਹੋਰ ਵੀ ਹੈ, ਪੁਲਿਸ ਨੂੰ ਵੀ ਕਿੰਨੀਆਂ ਡਿਊਟੀਆਂ ਦਾ ਸਾਹਮਣਾ ਕਰਨਾ, ਸ਼ਾਰਟ ਕਮੀ ਤੁਹਾਨੂੰ ਸਾਰਿਆਂ ਨੂੰ ਪਤਾ ਥਾਣੇ 'ਚ ਹੈਗੀ ਆ, ਆਪਾਂ ਹਰ ਇੱਕ ਕੋਈ ਉਸ ਚੀਜ਼ ਨੂੰ ਪੇਸ਼ ਆਉਂਦੇ ਆ। ਇਹ ਜਿਹੜੀ ਚੀਜ਼ ਆ ਇਹ ਇੱਕ ਸ਼ਾਰਟ ਕਮਿੰਗ, ਖਾਸ ਕਰ ਥਾਣੇਦਾਰ ਜਿਹੜੇ ਏਐਸਆਈ ਸਾਡੇ ਪੱਕੇ ਨਹੀਂ ਹੈਗੇ ਸੀ, ਇਹ ਪੁਆਇੰਟ ਸਾਡੇ ਡੀਐਸਪੀ ਬਲਕਾਰ ਸਿੰਘ ਨੇ ਮੰਤਰੀ ਸਾਹਿਬਾਨ ਜੀ ਕੋਲ ਉਠਾਇਆ ਸੀ ਕਿ ਆਪਾਂ ਇਸ ਚੀਜ਼ ਨੂੰ ਤਾਂ ਹੀ ਪਾ ਸਕਦੇ ਹਾਂ ਕਿ ਸਾਡੇ ਕੋਲ ਐਨਜੀਓ ਜਿਹੜੇ ਪੱਕੇ ਨੇ ਉਹਦੀ ਸ਼ਾਰਟੇਜ ਹੈ।
ਸਰ
ਉਹਦੇ ਸ਼ਾਰਟੇਜ ਹੋਣ ਨਾਲ ਕੀ ਹੈਗਾ ਕਿ ਆਪਣਾ ਜਿਹੜਾ ਕੇਸ ਦਰਜ ਹੁੰਦਾ, ਉਹ ਜਿਹੜਾ ਐਨ ਡੀ ਪੀ ਐਸ ਦਾ ਪੇਜ ਆ, ਉਹਨੂੰ ਤੁਸੀਂ ਜਿਹੜਾ ਹੈਗਾ ਕਨਫਰਮ ਥਾਣੇਦਾਰ ਹੀ ਕਰ ਸਕਦਾ।
ਸਰ
ਸਾਰੇ ਜਿਹੜਾ ਚਰਨਪ੍ਰੀਤ ਦਾ ਜਿਹੜਾ ਕੱਲ ਤੁਹਾਡੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਵੱਡੀ ਮਾਤਰਾ ਦੇ ਵਿੱਚ ਗੋਲੀਆਂ ਬਰਾਮਦ ਹੋਈਆਂ ਨੇ, ਇਸ ਦੇ ਵੱਲੋਂ ਤਿੰਨ ਸਾਲਾਂ ਦੇ ਵਿੱਚ, ਤਿੰਨ ਸਾਲ ਹੋ ਗਏ ਨੇ ਇਹਨੂੰ ਮੈਡੀਕਲ ਸਟੋਰ ਖੋਲ੍ਹੇ ਨੂੰ, ਤੇ ਉਹਨਾਂ ਤਿੰਨਾਂ ਸਾਲਾਂ ਦੇ ਦੌਰਾਨ ਇਹਦੇ ਵੱਲੋਂ ਬਹੁਤ ਜ਼ਿਆਦਾ ਪ੍ਰਾਪਰਟੀ ਵੀ ਪਿੰਡ ਦੇ ਵਿੱਚ ਖਰੀਦੀ ਗਈ ਹੈ, ਵੱਖ-ਵੱਖ ਪਲਾਟ। ਸਰ, ਉਸ ਦੇ ਉੱਪਰ ਤੁਹਾਡਾ ਕੀ ਐਕਸ਼ਨ ਹੋਵੇਗਾ?
ਉਸ ਦੇ ਉੱਤੇ ਤੁਹਾਨੂੰ ਪਤਾ ਲੱਗ ਜੂਗਾ, ਜਿਹੜਾ ਐਕਸ਼ਨ ਆਪਾਂ ਅਬੋਹਰ ਕੀਤਾ ਉਹੀ ਕਰਾਂਗੇ। ਪਰ ਇਹ ਹੈ ਵੀ ਇਹਨੂੰ ਪਹਿਲਾਂ ਸਾਰਾ ਆਪਾਂ ਵੈਰੀਫਾਈ ਕਰਕੇ ਆਪਾਂ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਡੀਸੀ ਮੈਮ ਨੂੰ ਭੇਜਾਂਗੇ, ਭੇਜ ਕੇ ਉਹਦੀ ਸਾਰੀ ਪ੍ਰਾਪਰਟੀ ਦਾ ਪਤਾ ਲੈ ਕੇ, ਵੇਰਵਾ ਲੈ ਕੇ, ਤੇ ਫਿਰ ਜਿਹੜੇ ਇਹੋ ਜਿਹੇ, ਦੇਖੋ ਇਹ ਨਹੀਂ ਹੈਗਾ ਕੋਈ ਛੋਟਿਆਂ ਤੇ ਆਪਾਂ ਕਰਨਾ ਹੈਗਾ, ਵੱਡੇ ਤਸਕਰ ਸਾਹਮਣੇ ਆਉਣਗੇ, ਬੜੀ ਆਪਾਂ ਨੂੰ ਖੁੱਲ੍ਹ ਦਿੱਤੀ ਗਈ ਸਰਕਾਰ ਨੇ ਤੇ ਬੁਲਡੋਜ਼ਰ ਚੱਲਣ।
ਸਰ, ਜਲਾਲਾਬਾਦ 'ਚ ਦੋ ਸਰਪੰਚਾਂ ਦੇ ਉੱਪਰ ਹਮਲਾ ਹੋਇਆ, ਕੱਲ ਕੱਟੀਆਂ ਵਾਲਾ ਪਿੰਡ ਦੇ ਵਿੱਚ ਵੀ ਇੱਟਾਂ ਰੋੜੇ ਚਲਾਏ ਗਏ ਨੇ ਤਸਕਰਾਂ ਦੇ ਵੱਲੋਂ।
ਬਿਲਕੁਲ ਬਿਲਕੁਲ, ਮੈਂ ਤੁਹਾਡੀ ਗੱਲ ਤੋਂ ਪਹਿਲਾਂ ਹੀ ਇਸ ਗੱਲ ਦਾ ਜਵਾਬ ਦਿੱਤਾ ਕਿ ਇਹ ਸਾਨੂੰ ਵੀ ਨੋਟਿਸ ਚਾਹੀਦਾ ਤੇ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲਿਆ ਜਾਊਗਾ। ਮੈਂ ਵਿੱਚ ਗੱਲ ਰਹਿ ਗਈ ਕਿ ਮੈਂ ਆਪਦੇ ਸਟਾਫ ਨਾਲ ਸਾਰੇ ਮੀਟਿੰਗ ਕਰਨੀ ਹੈ, ਮੀਟਿੰਗ ਕਰਕੇ ਮੈਂ ਇੰਸ਼ੋਰ ਕਰਨਾ ਹੈਗਾ ਕਿ ਜੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਉਸ ਤੋਂ ਬਾਅਦ ਵੀ ਜੇ ਬੰਦਾ ਕਰ ਜੇ ਤੇ ਫਿਰ ਉਹ ਸੁੱਕਾ ਚਲੇ ਜਾਵੇ ਤਾਂ ਫਿਰ ਇਹ ਗਲਤ।
ਸਰ, ਪ੍ਰੈਗਾ ਕੈਪਸੂਲ ਚੰਡੀਗੜ੍ਹ ਤੋਂ ਬਾਏ ਟਰਾਂਸਪੋਰਟ ਆਉਂਦਾ ਫਾਜ਼ਿਲਕਾ ਦੇ ਵਿੱਚ, ਉਹਨੂੰ ਸਪਲਾਈ ਕੀਤਾ ਜਾਂਦਾ ਐਂਬੂਲੈਂਸ ਦੀ ਗੱਡੀਆਂ ਤੇ।
ਓਕੇ, ਚਲੋ ਬੜੀ ਅੱਛੀ ਇਨਫੋਰਮੇਸ਼ਨ ਦਿੱਤੀ ਹੈ ਤੁਸੀਂ, ਆਪਾਂ ਹੋਰ ਕਰ ਲਾਂਗੇ।
ਸਰ ਸਰ ਇਹ ਡਿਟੇਲ ਹੈਗੀ ਸਰ, ਇਹ ਕਿੰਨੇ ਐਮਜੀ ਸੀ ਸਰ ਪ੍ਰੀਗਾਬਲਿਨ, ਕਿੰਨੇ ਐਮਜੀ ਸੀ ਸਰ? ਪਚੱਤਰ ਸੀ, ਇੱਕ ਸੌ ਪੰਜਾਹ ਤੇ ਤਿੰਨ ਸੌ ਜੀ?
ਅਲੱਗ-ਅਲੱਗ ਸੀਗੀ ਜੀ। ਹਾਂਜੀ, ਜ਼ਿਆਦਾ ਇੱਕ ਸੌ ਪੰਜਾਹ ਦੀ ਹੈ।
ਜ਼ਿਆਦਾ ਸਟਰੈਂਥ ਕਿਹੜੀ ਸਰ? ਵਨ।
ਹਾਂਜੀ
ਸਰ, ਅਬੋਹਰ ਦੀ ਕਾਰਵਾਈ ਸਾਂਝੀ ਕਰ ਦਿਓ, ਕੀ ਕਾਰਵਾਈ ਪਾਏਗੀ ਉੱਥੇ ਜੀ?
ਹਾਂਜੀ,
ਅਬੋਹਰ ਜੋ ਬਲਡੋਜ਼ਰ ਚਲਾਇਆ ਗਿਆ।
ਅਬੋਹਰ ਦੀ ਜਿਹੜੀ ਕਾਰਵਾਈ ਹੈ।
ਹਾਂ, ਉਹ ਤੁਹਾਨੂੰ ਦੱਸਿਆ ਗਿਆ ਸੀ ਬੋਹੜ ਸਿੰਘ ਨਾਮ ਦਾ ਬੰਦਾ ਸਮਗਲਰ ਹੈ ਪੁਰਾਣਾ, ਉਹਦੇ ਤੇ ਘੱਟੋ ਘੱਟ ਇੱਕੀ ਪਰਚੇ ਹੈਗੇ ਆ ਤੇ ਉਸੇ ਹੁਣ ਵੀ ਐਟ ਪ੍ਰੈਜ਼ੈਂਟ ਉਹਦਾ ਪਰਚਾ ਹੋ ਕੇ ਉਹ ਜੇਲ੍ਹ 'ਚ ਹੈਗਾ ਤੇ ਦੋ ਉਹਦੇ ਬੱਚੇ ਆ ਜਿਹੜੇ ਕਿ ਨਸ਼ੇ ਦਾ ਹੁਣ ਡੀ ਐਡਿਕਸ਼ਨ 'ਚ ਨੇ। ਸੋ ਇਸ ਕਰਕੇ ਜਿਹੜਾ ਹੈਗਾ ਉਹਦਾ ਅਸੀਂ ਜਿਹੜਾ ਡਿਪਾਰਟਮੈਂਟ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਇਸੇ ਤਰ੍ਹਾਂ ਹੀ ਅਸੀਂ ਰਿਪੋਰਟ ਭੇਜ ਕੇ ਜਿਹੜਾ ਹੈਗਾ ਉਹਦਾ ਉਹਨਾਂ 'ਤੇ ਐਕਸ਼ਨ ਦੀ ਕਾਰਵਾਈ ਲੈ ਕੇ ਅੱਜ ਕੀਤਾ।
ਸਰ ਸਰ ਨਸ਼ੇ ਦਾ ਮੁੱਦਾ ਸਰ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ। ਸਰ, ਕਈ ਸਰਕਾਰਾਂ ਆਈਆਂ ਇਸ ਮੁੱਦੇ ਨੂੰ ਲੈ ਕੇ, ਲੋਕਾਂ ਅੱਗੇ ਆਸ਼ਵਾਸਨ ਦਵਾਉਂਦੀਆਂ ਰਹੀਆਂ ਕਿ ਅਸੀਂ ਨਸ਼ਾ ਖਤਮ ਕਰਾਂਗੇ, ਸਰਕਾਰਾਂ ਵੀ ਬਦਲੀਆਂ ਤੇ ਸਰ ਹੁਣ ਵੀ ਸਰਕਾਰ ਢਾਈ ਤਿੰਨ ਸਾਲ ਹੋਣ ਤੋਂ ਬਾਅਦ ਨਸ਼ਾ ਯੁੱਧ ਨਸ਼ਾ ਵਿਰੁੱਧ ਇਹ ਮੁਹਿੰਮ ਸ਼ੁਰੂ ਕੀਤੀ ਹੈ। ਤੁਹਾਨੂੰ ਨਹੀਂ ਲੱਗਦਾ ਥੋੜਾ ਲੇਟ ਹੋ ਗਏ ਤੁਸੀਂ ਇਸ ਮੁਹਿੰਮ ਨੂੰ?
ਦੇਖੋ, ਇਹਦੇ 'ਚ ਗੱਲ ਇਹ ਹੈਗੀ ਹੈ ਕਿ ਜਿਸ ਜੇ ਅਸੀਂ ਪੁਲਿਸ ਪੁਆਇੰਟ ਆਫ ਵਿਊ ਨੂੰ ਸੋਚੀਏ ਤਾਂ ਦੇਖੋ ਇਹ ਮੇਰਾ ਮਤਲਬ ਆਪਣਾ ਕੁਐਸਚਨ ਤੇ ਆਨਸਰ ਨਹੀਂ ਹੈਗਾ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਡੇ ਲਈ ਦੇਖੋ ਬੜੀ ਚੁਣੌਤੀ ਹੈ, ਪਰ ਜਦੋਂ ਤੁਸੀਂ ਕਹਿ ਡਿਸਪਲਿਨਡ ਫੋਰਸ ਹੈ ਤੇ ਆਪਾਂ ਨੂੰ ਇਹੋ ਜਿਹਾ ਖੁੱਲ੍ਹ ਦਾ ਮੌਕਾ ਮਿਲ ਰਿਹਾ ਤਾਂ ਮੇਰਾ ਖਿਆਲ ਆਪਣੇ ਸਾਰਿਆਂ ਨੂੰ, ਸਮਾਜ ਨੂੰ, ਮੀਡੀਆ ਨੂੰ, ਆਪਾਂ ਸਾਰਿਆਂ ਨੂੰ ਇਹਦਾ ਫਾਇਦਾ ਉਠਾ ਲੈਣਾ ਚਾਹੀਦਾ, ਕਿਉਂਕਿ ਇਹੋ ਜਿਹਾ ਮੌਕਾ ਜਿੰਨਾ ਹੀ ਮਿਲੇ ਘੱਟ ਹੈ ਤੇ ਆਪਾਂ ਇਸ ਚੀਜ਼ 'ਚ ਕਾਫੀ ਜਿਹੜੀਆਂ ਜ਼ਿੰਦਗੀਆਂ ਬਚਾ ਸਕਦੇ ਹਾਂ।
ਜਦੋਂ ਸਰ ਤੁਸੀਂ ਕਿਹਾ ਵੀ ਮੀਡੀਆ ਨੂੰ ਤਾਲਮੇਲ ਜਿਹੜਾ ਬਣਾ ਲੈਣਾ ਚਾਹੀਦਾ, ਜਦੋਂ ਰਾਤ ਅੱਜ ਤੁਸੀਂ ਕਾਨਫਰੰਸ ਕਰ ਰਹੇ ਹੋ, ਜਲਾਲਾਬਾਦ ਤੋਂ ਪ੍ਰੈਸ ਅਸੀਂ ਆਏ ਹਾਂ ਸਾਰੇ ਹੀ।
ਕਾਰਵਾਈ।
ਕੱਲ ਅਸੀਂ ਲਗਭਗ ਬਾਰਾਂ ਵਜੇ ਤੋਂ ਲੈ ਕੇ ਰਾਤੀ ਸਾਢੇ ਨੌ ਵਜੇ ਤੱਕ ਵੇਟ ਕਰਦੇ ਰਹੇ ਹਾਂ, ਬਾਹਰ ਗੇਟ ਤੇ ਖੜ ਕੇ ਵੇਟ ਕਰਦੇ ਰਹੇ ਹਾਂ। ਪਰ ਉਸ ਤੋਂ ਬਾਅਦ ਜਦੋਂ ਕੋਈ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਇਹ ਕਿਹਾ ਕਿ ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰ ਸਕਦੇ।
ਨਹੀਂ, ਮੈਂ ਦੇਖ ਲਿਆ ਸੀ, ਗੱਲ ਹੋ ਗਈ ਸੀ।
ਦੇਖੋ ਜੀ, ਇਹ ਕੀ ਇਹ ਕਰ ਸਕਦੇ ਹਾਂ ਜੀ, ਤੁਸੀਂ ਦੱਸੋ।
ਬਿਲਕੁਲ, ਮੈਂ ਉਸ ਚੀਜ਼ ਨੂੰ ਬੜਾ ਸੀਰੀਅਸ ਲਿਆ। ਮੈਂ ਡੀਐਸਪੀ ਸਾਹਿਬ ਨੂੰ ਵੀ ਦੱਸਤਾ ਨੈਕਸਟ ਟਾਈਮ ਤੋਂ। ਮੈਂ ਕਿਹਾ ਦੇਖੋ, ਇਹਦੇ 'ਚ ਗੱਲ ਬੜੀ ਕਲੀਅਰ ਹੁੰਦੀ ਹੈ ਕਿ ਠੀਕ ਹੈ, ਇੱਕ ਇਨਵੈਸਟੀਗੇਸ਼ਨ ਦਾ ਪ੍ਰੋਸੈਸ ਆ ਹੋਰ ਆ, ਬਟ ਬਾਹਰ ਆ ਕੇ ਕਨਵੇ ਕਰ ਦਿੱਤਾ ਜਾਵੇ ਵੀ ਕਿ ਅਸੀਂ ਆਹ ਜਿਹੜੇ ਕਰ ਰਹੇ ਹਾਂ, ਆਹ ਸਾਡਾ ਸਿਸਟਮ ਚੱਲ ਰਿਹਾ, ਟਾਈਮ ਲੱਗੂਗਾ, ਬਟ ਅਸੀਂ ਜਿਹੜਾ ਹੈਗਾ ਤੁਹਾਨੂੰ ਪੂਰੀ ਡਿਟੇਲ ਦੱਸਾਂਗੇ। ਅਦਰਵਾਈਜ਼ ਐਸਐਸਪੀ ਸਾਹਿਬ ਪ੍ਰੈਸ ਕਾਨਫਰੰਸ ਕਰਨਗੇ, ਪਰ ਹੁਣ ਤੱਕ ਦੀ ਜਿਹੜੀ ਹੈਗੀ
ਸਰ, ਇੱਕ ਅਧਿਕਾਰੀ ਦੇ ਵੱਲੋਂ ਉੱਥੇ ਮਿਸਬਿਹੇਵ ਵੀ ਕੀਤਾ ਗਿਆ ਪੱਤਰਕਾਰਾਂ ਦੇ ਨਾਲ, ਪੁਲਿਸ ਦਾ ਹੀ ਅਧਿਕਾਰੀ ਸੀਗਾ ਸਿਵਲ ਵਰਦੀ ਦੇ ਵਿੱਚ।
ਪੱਥਰਬਾਜ਼ੀ ਕੀਤੀ।
ਉਹਦੇ ਬਾਰੇ ਜੇ ਤਾਂ ਤੁਸੀਂ ਇੱਕ ਗੱਲ ਕਹਿ ਰਹੇ ਹੋ ਤਾਂ ਉਹ ਮੈਂ ਨੋਟਿਸ 'ਚ ਲਿਆ ਆਉਣਾ, ਮੈਨੂੰ ਇਹ ਗੱਲ ਦਾ ਹਾਲੇ ਨੌਲੇਜ 'ਚ ਨਹੀਂ ਸੀਗੀ।
ਸਰ, ਉਹ ਰਾਤ ਲਾਈਵ ਦੇ ਵਿੱਚ ਸਾਰਾ ਕੁਝ ਆਇਆ।
ਜ਼ਰੂਰ ਕਾਰਵਾਈ ਕਰਾਂਗੇ। ਜੇ ਉਹ ਇਹ ਚੀਜ਼ ਕਰੂਗਾ, ਦੇਖੋ ਦੇਖੋ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਜੇ ਉਹ ਇਸ ਚੀਜ਼ ਕਰ ਰਿਹਾ, ਸਾਬਤ ਹੁੰਦੀ ਹੈ ਤਾਂ ਹੀ will be suspended.
CI staff ਦੇ ਵੀ ਸਰ ਦੋ ਚਾਰ ਮੁਲਾਜ਼ਮ ਸੀਗੇ ਜਿਹੜੇ ਵਿੱਚੋਂ ਅਹ, ਇੱਕ ਖੁੰਦਕ ਦੀ ਜਿਸ ਤਰੀਕੇ ਦੇ ਨਾਲ ਬੰਦਾ ਰੱਖਦਾ ਕਿ ਇਹ ਪੱਤਰਕਾਰ ਕਿਉਂ ਇੱਥੇ ਵੀਡੀਓ ਬਣਾ ਰਹੇ ਨੇ, ਕਿਉਂ ਖੜੇ ਨੇ,
ਵੀ ਤੁਸੀਂ ਕਿਉਂ ਇੱਥੇ ਆਏ ਹੋ, ਬਣਾ ਰਹੇ ਹੋ, ਕਿਉਂ ਤੁਸੀਂ ਇੱਥੇ ਖਬਰ ਲੈਣ?
ਦੇਖੋ, ਗੱਲ ਸੁਣੋ, ਨਹੀਂ ਇਹ ਗਲਤ ਗੱਲ ਹੈ।
ਉਹਨਾਂ ਦਾ ਵੀ ਤਰੀਕਾ ਜਿਹਾ ਹੋਰ ਸੀ।
ਮੈਂ ਉਹਦੇ ਗੱਲ ਸੁਣੋ, ਤੁਹਾਡੇ ਸਾਰੇ ਤੁਹਾਡੇ ਸਾਰੇ ਪ੍ਰੈਸ ਵਾਲਿਆਂ ਦੇ ਬਿਹਾਫ ਤੇ ਇਸ ਚੀਜ਼ ਨੂੰ ਮੈਂ ਆਪਦੇ ਤੇ ਲੈਣਾ, ਠੀਕ ਹੈ ਜੀ, ਤੇ ਇਹਨੂੰ ਸੁਧਾਰ ਕਰਾਂਗੇ
ਅਸੀਂ ਸਰ ਅਜੀਤ ਸਾਹਿਬ ਵੀ ਕੋਆਪਰੇਟ ਕਰਦੇ ਹਾਂ, ਜਿਸ ਤਰ੍ਹਾਂ ਕਿਹਾ ਜਾਂਦਾ ਉਹ ਵੀ ਕੋਆਪਰੇਟ ਕਰਦੇ ਹਾਂ।
ਸਰ, ਬਕਾਇਦਾ ਤੁਹਾਨੂੰ ਉਹਦੀ
ਦੁਬਾਰਾ
ਸਰ, ਤੁਹਾਡੇ
ਵੀਡੀਓ ਵੀ ਦੇ
ਮੌਕਾ ਨਹੀਂ ਮਿਲੂਗਾ।
ਸੁਭਾਅ ਨੂੰ ਲੈ ਕੇ ਬਹੁਤ ਵਧੀਆ, ਤੁਹਾਡਾ ਸੁਭਾਅ ਵਧੀਆ, ਹਰ ਬੰਦੇ ਇੱਜ਼ਤ ਕਰਦਾ, ਲੇਕਿਨ ਉਹਦੇ ਵਿੱਚ ਨਾ ਆੜ ਦੇ ਵਿੱਚ ਕੁਝ ਨਿਚਲੇ ਤਰਫ ਦੇ, ਜਿਵੇਂ ਮੰਨ ਲਓ ਹੈੱਡ ਕਾਂਸਟੇਬਲ ਹੈ, ਕੋਈ ਸਿਪਾਹੀ ਹੈ, ਉਹ ਬੜਾ ਵਤੀਰਾ ਮਾੜਾ ਰੱਖਦੇ ਪਏ ਸਰ ਇਸ ਟਾਈਮ ਤੇ।
ਨਹੀਂ, ਕੋਈ ਗੱਲ ਨਹੀਂ, ਉਹਨੂੰ ਆਪਾਂ ਸੁਧਾਰਾਂਗੇ, ਜ਼ਰੂਰ ਕਰਾਂਗੇ, ਬਿਲਕੁਲ ਠੀਕ ਹੈ, ਕਰਾਂਗੇ।
ਉਹ ਆਦ ਮਨ ਮਰਜ਼ੀ ਨਾਲ ਕੰਮ ਚਲਾਈ ਤੇ ਤੁਹਾਡੇ ਨੌਲੇਜ ਵਿੱਚ ਨਹੀਂ।
ਹੁਣ ਆਪਾਂ ਜਿਹੜਾ ਹੈਗਾ ਅਹ, ਜੈ ਹਿੰਦ ਕਰੀਏ।
ਠੀਕ ਹੈ ਸਰ।
ਸਰ, ਬਾਰਡਰ ਬਾਰਡਰ ਤੋਂ ਜਿਸ ਤਰ੍ਹਾਂ ਹੈਰੋਇਨ ਵਗੈਰਾ ਪਕੜੀ ਜਾਂਦੀ ਹੈ ਵੱਡੀ ਮਾਤਰਾ ਦੇ ਵਿੱਚ ਸਾਨੂੰ, ਪਰ ਮੈਡੀਕਲ ਨਸ਼ਾ ਜਿਹੜਾ ਹੈਗਾ ਉਹ ਕਿੰਨੀ ਕੁ ਵੱਡੀ ਚੁਣੌਤੀ ਹੈਗੀ ਅੱਜ ਦੇ ਟਾਈਮ?
ਦੇਖੋ, ਬਰਾਬਰ ਦੀ ਹੈ ਜੀ। ਦੇਖੋ, ਇਹ ਬਾਰਡਰ ਦਾ ਹੈਗਾ। ਦੂਸਰਾ ਤੁਸੀਂ ਦੇਖੋ ਨਾ, ਜਿਹੜਾ ਇਹ ਨਸ਼ਾ ਜਦੋਂ ਤੁਸੀਂ ਦੇਖੋ ਕਿਤੋਂ ਚਿੱਟੇ ਦਾ ਨਹੀਂ ਮਿਲਦਾ, ਕੋਸਟਲੀ ਹੈਗਾ, ਠੀਕ ਹੈ ਨਾ, ਤਾਂ ਉਹ ਬੰਦਾ ਫਿਰ ਇਸ ਚੀਜ਼ ਦਾ ਰਾਹ ਲੱਭ ਲੈਂਦਾ।
ਨਹੀਂ, ਪ੍ਰਸ਼ਾਸਨ ਦੇ ਲਈ, ਪੁਲਿਸ
ਸਰ,
ਬਹੁਤ ਜ਼ਿਆਦਾ ਚੁਣੌਤੀ ਹੈ ਜੀ,
ਪ੍ਰਸ਼ਾਸਨ ਦੀ ਗੱਲ ਕਰ ਰਹੇ ਹਾਂ ਜਾਂ ਚੁਣੌਤੀ?
ਬੁਲਡੋਜ਼ਰ
ਠੀਕ ਹੈ ਸਰ,
ਬਿਲਕੁਲ
ਕਾਰਵਾਈ ਹੈ,
ਓਕੇ ਸਰ।
ਬਹੁਤ ਵੱਡੀ ਗੱਲ ਹੈ।
Okay, okay, thank you sir.
Thank you.
Bulldozer ਕਾਰਵਾਈ ਦੇ ਵਿੱਚ ਕਿੰਨੇ ਹੋਰ ਪਾਈਪਲਾਈਨ ਚ ਹੈਗੇ ਆ? ਕਿਉਂਕਿ ਜਲਾਲਾਬਾਦ ਦੀ ਜੇਕਰ ਗੱਲ ਕਰੀਏ ਤਾਂ ਪਿੰਡ
ਬਿਲਕੁਲ, ਜਲਾਲਾਬਾਦ ਵੀ ਹੈਗਾ, ਫਾਜ਼ਿਲਕਾ ਵੀ ਹੈਗਾ, ਜਲਾਲਾਬਾਦ ਵੀ ਹੈਗਾ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ, ਮੈਂ ਅਪੀਲ ਕਰਦਾ ਸਾਰਿਆਂ ਨੂੰ ਤੁਹਾਡੇ ਮਾਧਿਅਮ ਤੇ ਵੀ, ਤੁਸੀਂ ਕਾਈਂਡਲੀ ਮੈਨੂੰ ਫੋਨ WhatsApp ਕਰੋ, ਦੱਸੋ ਵੀ ਜੀ ਇੱਥੇ ਡਾਊਟ ਹੈਗਾ ਵੀ ਜਾਂ ਇੱਥੇ ਸਾਨੂੰ ਪਤਾ ਲੱਗਿਆ।
ਜੀ,
ਤੁਹਾਨੂੰ ਮੈਂ ਵਿਸ਼ਵਾਸ ਦਵਾਉਣਾ ਉਹ ਪੂਰਾ ਕਲੀਅਰ ਕੀਤਾ ਜਾਊਗਾ। ਜੇ ਕੋਈ ਉਹਦੇ 'ਚ ਕਮੀ ਪੇਸ਼ੀ ਹੋਈ ਜਾਂ ਕੁਝ ਵੀ ਹੋਊਗਾ, ਡਿਸਕਸ ਕਰਾਂਗੇ।
ਆਉਣ ਵਾਲੇ ਦਿਨਾਂ ਚ ਬੁਲਡੋਜ਼ਰ ਕਾਰਵਾਈ ਦੇਖਣ ਨੂੰ ਮਿਲੇਗੀ?
ਸ਼ੋਰ ਮਿਲੇਗੀ, ਇਹ ਹੰਡਰਡ ਪਰਸੈਂਟ ਮਿਲੇਗੀ।
Thank you.
sir, Sir, ਇੱਕ ਸਵਾਲ ਆਇਆ ਵੀ ਪੁਲਿਸ ਤੇ ਪ੍ਰੈਸ ਦਾ ਰਿਸ਼ਤਾ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਪੁਲਿਸ ਤੇ ਪ੍ਰੈਸ ਦਾ ਰਿਸ਼ਤਾ ਤਾਂ ਜੀ ਇਹੋ ਜਿਹਾ ਕਿ ਜਿਵੇਂ ਨੌ ਮਾਸ ਦਾ ਰਿਸ਼ਤਾ ਹੁੰਦਾ। ਮੈਂ ਤਾਂ ਆਪਦੇ ਸਮੇਂ 'ਚ ਹਮੇਸ਼ਾ ਐਂ ਰੱਖਦਾ ਆ ਰਿਹਾ, ਪਰ ਪਤਾ ਕੀ ਹੁੰਦਾ, ਹ- ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਉਹ ਕਿਤੇ ਨਾ ਕਿਤੇ ਇੱਕ ਉਂਗਲ ਕੋਈ ਖਰਾਬ ਕਰ ਦਿੰਦੀ ਆ, ਉਹਨੂੰ ਠੀਕ ਕਰਨਾ ਪੈਂਦਾ। ਸੋ ਉਹਦੇ ਨਾਲ ਕੀ ਹੁੰਦਾ, ਰਿਸ਼ਤਾ ਟੁੱਟਦਾ ਨਹੀਂ, ਥੋੜੀ ਜਿਹੀ ਦਰਾਰ ਆ ਜਾਂਦੀ ਹੈ ਜਿਹੜੀ ਕਿ ਆਪਾਂ ਫਿਰ ਜੋੜ ਲੈਂਦੇ ਹਾਂ।
ਨਹੀਂ, ਉਹ ਦਰਾੜ ਸਰ ਨਹੀਂ ਆਣੀ ਚਾਹੀਦੀ ਨਾ।
ਹਾਂ, ਇਸੇ ਕਰਕੇ ਨਹੀਂ, ਮੈਂ
ਪ੍ਰੈਸ ਭੁੱਖੇ ਪਾਣੀ ਦਸ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਖੜੀ ਰਹੀ ਹੈ। ਦੇਖੋ ਨਾ।
ਚਲੋ, ਉਹ ਤਾਂ ਦੇਖਦੇ ਹਾਂ, ਵਰਕਆਊਟ ਕਰਦੇ ਹਾਂ।
ਆਪਾਂ ਨਾ ਇਹਨੂੰ ਅੱਗੇ ਤੋਂ ਨਹੀਂ ਹੋਣ ਦਿੰਦੇ।
ਹਾਂਜੀ।
ਠੀਕ ਹੈ ਸਰ।
ਅੱਗੇ ਤੋਂ ਤੁਹਾਡੇ ਖਾਣੇ ਨੂੰ।